ਜੈ ਸ਼੍ਰੀ ਰਾਮ ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਇੱਕ ਅੱਜ ਵੀਡੀਓ ਸਾਡੀ ਸੰਗਿਆਨ ਚ ਆਈ ਹੈ ਜਿਹਦੇ ਵਿੱਚ ਮੰਦਰ ਦੇ ਵਿੱਚ ਜਨਾਨੀਆਂ ਕੀ ਸ਼ਰਾਬੀ ਗਾਣਿਆਂ ਤੇ ਡਾਂਸ ਕਰ ਰਹੀਆਂ ਆ ਇਹ ਅਣਜਾਣੇ ਚ ਨਹੀਂ ਹੋਇਆ ਇਹਨਾਂ ਨੇ ਜਾਣ ਬੁੱਝ ਕੇ ਕੀਤਾ ਆ ਜਿੱਦਾਂ ਦਾ ਗਾਣਾ ਉਦਾਂ ਦੇ ਹੀ ਐਕਸ਼ਨ ਕਰ ਰਹੀਆਂ ਆ ਇਹ ਸਾਡੇ ਦਿਲ ਨੂੰ ਝੋੜਨ ਵਾਲੀ ਵੀਡੀਓ ਹੈਗੀ ਆ ਨਾਲ ਹੀ ਮੈਂ ਇਹ ਬੇਨਤੀ ਕਰਾਂਗਾ ਸੰਗਤ ਨੂੰ ਕੀ ਸਾਨੂੰ ਦੱਸਿਆ ਜਾਵੇ ਕਿ ਇਹ ਕਿਹੜੇ ਮੰਦਰ ਦੀਆਂ ਹੈਗੀਆਂ ਬੀਬੀਆਂ ਕਿਸ ਮੰਦਰ ਦੀਆਂ ਵੀਡੀਓ ਹੈਗੀ ਆ ਜਿਹੜਾ ਵੀ ਸਾਨੂੰ ਦੱਸਿਆ ਗਿਆ ਉਹਦਾ ਨਾਮ ਅਸੀਂ ਗੁਪਤ ਰੱਖਾਂਗੇ ਤੇ ਉਹਨੂੰ ਉਚਿਤ ਨਾਮ ਵੀ ਦਿੱਤਾ ਜਾਏਗਾ ਬਦੂ ਜੀ ਆਏ ਤੇ ਵੀ ਤੁਸੀਂ ਮਸਲੇ ਦਾ ਹੱਲ ਕਰ ਦਿਓ ਥੋੜਾ ਪਹਿਲੇ ਵੀ ਕਿਤੇ ਨਾ ਇੱਕ ਧਾਰਮਿਕ ਜਿਹੜੀ ਸਥਾਨ ਹੈ ਉੱਥੇ ਵੀ ਇਸ ਤਰ੍ਹਾਂ ਦੀ ਵੀਡੀਓ ਵਾਇਲ ਹੋਈ ਸੀ ਉਹਦੇ ਮਾਫੀ ਮੰਗੀ ਪਰ ਇਹ ਲੋਕ बार-बार ਗਲਤੀਆਂ ਵੀ ਕਰ ਦਿੱਸਾਂਗੇ ਅਸਲ ਵਿੱਚ ਨਾ ਜੀ ਜਿਹੜੇ ਮੰਦਰਾਂ ਦੇ ਵਿੱਚ ਪੰਡਤ ਬੈਠੇ ਆ ਨਾ ਜੀ ਉਹਨਾਂ ਦਾ ਵੀ ਕੋਈ ਫਰਜ ਬੰਦਾ ਕਿ ਆਪਾਂ ਰੋਕੀਏ ਉਹਨਾ ਵੇਖੋ ਜੀ ਮਗਰ ਆਪਾਂ ਜਿਹੜਾ ਕਹਿੰਦੇ ਇੱਕ ਬੰਦੇ ਦੀ ਨਾਲ ਆਵਾਜ਼ ਆ ਰਹੀ ਆ ਕਿ ਮੈਂ ਆਹ ਗਾਣਾ ਲਾਦਾ ਗਾਣਾ ਲਾਤਾ ਉਹਨੇ ਨਾਲ ਹੀ ਬੀਬੀਆਂ ਜਿੱਦਾਂ ਦਾ ਗਾਣਾ ਆ ਉਦਾਂ ਦਾ ਐਕਸ਼ਨ ਕਰ ਰਹੀਆਂ ਸ਼ਰਾਬ ਦੇ ਐ ਕਰਕੇ ਐਕਸ਼ਨ ਕਰ ਰਹੀਆਂ ਆ ਇਹਦੇ ਵਿੱਚ ਅਸੀਂ ਇਹਦਾ ਪਤਾ ਲਾ ਰਹੇ ਆ ਜਦੋਂ ਵੀ ਸਾਨੂੰ ਪਤਾ ਲੱਗ ਗਿਆ ਇਹਹੀਂ ਖਿਲਾਫ ਕੰਪਲੇਂਟ ਦੇ ਕੇ ਤੇ ਕਾਨੂੰਨੀ ਕਾਰਵਾਈ ਜ਼ਰੂਰ ਕਰਾਵਾਂਗੇ ਇਹਨਾਂ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੂਗਾ ਲੋਕਾਂ ਨੂੰ ਮੈਂ ਇਹੋ ਹੀ ਬੇਨਤੀ ਕਰਦਾ ਆ ਨਾ ਮੰਦਰਾਂ ਦੇ ਵਿੱਚ ਭਜਨ ਲਾਓ ਭਜਨ ਤੇ ਉਸ ਪਰਮਾਤਮਾ ਦੇ ਰੰਗ ਵਿੱਚ ਰੰਗ ਕੇ